ਮੈਂ ਨਾਹੀ ਪ੍ਰਭ ਸਭ ਕਿਛ ਤੇਰਾ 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾ ਕੋ ਸੁਖ ਬਿਸਰਾਮ। ਕਬੀਰ ਮੇਰੀ ਸਿਮਰਨੀ, ਸਿਮਰਨ ਬਾਰੇ ਬਹੁਤ ਭਰਮ ਪਏ ਹੋਏ ਨੇ, ਪਏ ਨਹੀਂ ਹੋਏ, ਭਰਮ ਪਾਏ ਗਏ ਨੇ। ਪਰਮੇਸ਼ਰ ਦਾ, ਵਾਹਿਗੁਰੂ ਦਾ, ਗੁਰੂ ਦਾ ਸਿਮਰਨ ਕਰਨਾ, ਇਹਦੇ ਬਾਰੇ ਉਹ ਲੋਕ ਪ੍ਰਚਾਰ ਕਰ ਰਹੇ ਨੇ ਜਿਨ੍ਹਾਂ ਨੇ ਕਦੇ ਸਿਮਰਨ ਕੀਤਾ ਨਹੀਂ ਪੂਰਨ ਜੁਗਤੀ ਅਨੁਸਾਰ। ਕਿਤਾਬਾਂ ਪੜ੍ਹ ਕੇ, ਇੱਧਰੋਂ ਉੱਧਰੋਂ ਸੁਣ ਕੇ ਸੰਗਤਾਂ ਨੂੰ ਭਰਮ ਚ ਪਾਉਣਾ, ਸੰਗਤਾਂ ਦਾ ਸਮਾਂ ਖਰਾਬ ਹੁੰਦਾ। ਆਪ ਤਾਂ ਉਹ ਜਾਣਦੇ ਨੇ ਕਿ ਸਾਨੂੰ ਕੁਝ ਮਿਲਿਆ ਨਹੀਂ, ਸੰਗਤਾਂ ਨੂੰ ਵੀ ਨਹੀਂ ਮਿਲ ਸਕਦਾ ਜਿੰਨਾ ਚਿਰ ਗੁਰੂ ਦਾ ਜੋ ਮਾਰਗ ਹੈ ਉਹ ਬਿਲਕੁਲ ਇਨ ਬਿਨ ਜੋ ਗੁਰੂ ਚਾਹੁੰਦਾ ਹੈ ਉਵੇਂ ਨਾ ਪਤਾ ਲੱਗੇ ਜਗਿਆਸੂ ਨੂੰ। ਜਗਿਆਸੂ ਚਾਹੁੰਦਾ ਹੈ ਕਿ ਮੈਨੂੰ ਮਾਰਗ ਮਿਲੇ ਤੇ ਮੈਂ ਉਸ ਪਰਮੇਸ਼ਰ ਚ ਮਿਲ ਜਾਵਾਂ। ਜੋ ਇਹ ਸੁਣਦਾ ਹੈ ਕਿ ਮੈਨੂੰ ਬਹੁਤ ਸਮਾਂ ਹੋ ਗਿਆ, ਸੁਨ ਰੇ ਤੂੰ ਕੌਣ ਕਹਾਂ ਤੇ ਆਇਓ, ਏਤੀ ਨਾ ਜਾਣੋ ਕੇਤੀ ਕ ਮੁੱਦਤ ਚਲਤੇ ਖਬਰ ਨਾ ਪਾਇਓ। ਗੁਰਬਾਣੀ ਇਹਨੂੰ ਚੇਤਾ ਕਰਾਉਂਦੀ ਹੈ ਇਹਦਾ ਕਿ ਤੂੰ ਕਿੱਥੋਂ ਕਿੱਥੋਂ ਨਿਕਲ ਕੇ ਆਇਆ ਹੈ, ਤੈਨੂੰ ਪਤਾ ਹੀ ਨਹੀਂ ਇਹਨਾਂ ਚੀਜ਼ਾਂ ਦਾ। ਮੁੜ ਕੇ ਤੂੰ ਫੇਰ ਉਹਨਾਂ 'ਚ ਵੜਨਾ ਚਾਹੁੰਦਾ ਵੜਨਾ ਚਾਹੁੰਦਾ ਕਿਉਂਕਿ ਤੈਨੂੰ ਪਤਾ ਹੀ ਕੁਛ ਨਹੀਂ ਤੂੰ ਕਿੱਥੋਂ ਆਇਆ, ਕਿੱਥੇ ਜਾਣਾ। ਗੁਰਬਾਣੀ ਕਹਿੰਦੀ ਆ ਕਿ ਤੂੰ ਬਹੁਤ ਮੁੱਦਤਾਂ ਹੋ ਗਈਆਂ ਤੈਨੂੰ ਚੱਲਦੇ ਨੂੰ, ਲੱਖਾਂ ਹੀ ਸਾਲ ਹੋ ਗਏ, ਹੁਣ ਤੇਰਾ ਸਮਾਂ ਆਇਆ ਹੈ ਮਨੁੱਖਾ ਜਨਮ। ਇਹ ਵੀ ਭਾਗਾਂ ਨਾਲ ਮਿਲਿਆ, ਕਿਸੇ ਸ਼ੁਭ ਕਰਮ ਨਾਲ ਨਹੀਂ ਮਿਲਿਆ ਮਨੁੱਖਾ ਜਨਮ। ਵੀ ਸ਼ੁਭ ਕਰਮ ਕਾਹਦਾ ਸ਼ੁਭ ਕਰਮ ਕਰ ਲਿਆ ਤੇ ਪਸ਼ੂ ਨੇ ਕਿਹੜਾ ਸ਼ੁਭ ਕਰਮ ਕਰ ਲਿਆ? ਬਖਸ਼ਿਸ਼ ਨਾਲ ਮਿਲਿਆ। ਬਖਸ਼ਿਸ਼ ਹੋ ਜਾਂਦੀ ਹੈ, ਬਖਸ਼ਿਸ਼ ਪਸ਼ੂ ਤੇ ਹੋ ਜਾਂਦੀ ਹੈ, ਬਖਸ਼ਿਸ਼ ਕਿਸੇ ਤੇ ਵੀ ਹੋ ਸਕਦੀ ਹੈ, ਰੁੱਖਾਂ ਤੇ ਬਖਸ਼ਿਸ਼ ਹੋ ਸਕਦੀ ਹੈ ਪਰਮੇਸ਼ਰ ਦੀ, ਉਹਦੇ ਸੰਤਾਂ ਦੀ, ਗੁਰੂਆਂ ਦੀ, ਜਾਨਵਰਾਂ ਤੇ ਹੋ ਸਕਦੀ ਹੈ, ਕਿਸੇ ਤੇ ਵੀ ਬਖਸ਼ਿਸ਼ ਹੋ ਸਕਦੀ ਹੈ। ਤੇ ਉਸ ਤੋਂ ਬਾਅਦ ਸਾਰੇ ਜਨਮ ਕੱਟ ਕੇ ਉਹਨੂੰ ਮਨੁੱਖਾ ਜਨਮ ਦੇ ਦਿੱਤਾ ਜਾਂਦਾ ਹੈ। ਜੇ ਕਹੋ ਬਖਸ਼ਿਸ਼ ਕਿਵੇਂ ਹੁੰਦੀ ਹੈ, ਉਹਦੀ ਇੱਕ ਉਦਾਹਰਨ ਇਸ ਤਰ੍ਹਾਂ ਹੈ ਕਿ ਮੰਨ ਲਓ ਮਧੂ ਮੱਖੀਆਂ, ਸ਼ਹਿਦ ਦੀਆਂ ਮੱਖੀਆਂ ਸ਼ਹਿਦ ਇਕੱਠਾ ਕਰਦੀਆਂ ਨੇ ਆਪਣੇ ਬੱਚਿਆਂ ਨੂੰ ਪਾਲਣ ਵਾਸਤੇ, ਆਪ ਖਾਣ ਵਾਸਤੇ। ਮਨੁੱਖ ਕੀ ਕਰਦਾ, ਉਹਨਾਂ ਦਾ ਸ਼ਹਿਦ ਇਕੱਠਾ ਕਰ ਲੈਂਦਾ, ਧੂੰਆਂ ਕਰਕੇ ਸ਼ਹਿਦ ਉਹਨਾਂ ਦਾ ਲੁੱਟ ਲੈਂਦਾ ਆਪਣੇ ਖਾਣ ਵਾਸਤੇ। ਠੀਕ ਹੈ, ਸਾਰੇ ਜਿੰਨੀਆਂ ਜੂਨਾਂ ਨੇ ਇਸ ਮਨੁੱਖ ਨੂੰ ਸੇਵਾ ਵਾਸਤੇ ਮਿਲੀਆਂ ਨੇ, ਮਨੁੱਖ ਦੀ ਸੇਵਾ ਵਾਸਤੇ, ਪਰ ਜਦੋਂ ਕਿਤੇ ਕੋਈ ਬ੍ਰਹਮ ਗਿਆਨੀ ਮਹਾਂਪੁਰਸ਼ ਉਸ ਸ਼ਹਿਦ ਨੂੰ ਚੱਖ ਲਵੇ ਜਾਂ ਕੋਈ ਰੱਬ ਦਾ ਪਿਆਰਾ ਮਹਾਂਪੁਰਸ਼ਾਂ ਨੂੰ ਉਹ ਸ਼ਹਿਦ ਦੇ ਜਾਵੇ, ਮਹਾਰਾਜ ਜੀ ਤੁਸੀਂ ਇਹ ਸ਼ਹਿਦ ਖਾ ਲਓ, ਤੁਹਾਡਾ ਗਲਾ ਠੀਕ ਰਹੇਗਾ, ਸਿਹਤ ਠੀਕ ਰਹੇਗੀ, ਤਾਂ ਉਹ ਮਹਾਂਪੁਰਸ਼ ਨੂੰ ਖਾ ਲਵੇ ਸ਼ਹਿਦ ਨੂੰ, ਉਸ ਤੋਂ ਬਾਅਦ ਉਹ ਅਰਦਾਸ ਕਰਦਾ ਹੈ ਕਿ ਛਕਦਿਆਂ ਛਕਾਉਂਦਿਆਂ ਨਾਮ ਚਿੱਤ ਆਵੇ। ਕਿਹਨੇ ਛਕਾਇਆ, ਕਿਹਦਾ ਸੀ ਇਹ, ਕਿੱਥੋਂ ਆਇਆ? ਉਹਨਾਂ ਮੱਖੀਆਂ ਦੀ ਮਿਹਨਤ ਸੀ। ਤਾਂ ਉਸ ਰੱਬ ਦੇ ਪਿਆਰੇ ਬ੍ਰਹਮ ਗਿਆਨੀ ਮਹਾਂਪੁਰਸ਼ ਦੀ ਜਿਹਦੀ ਰਸਨਾ ਉੱਤੇ ਰਾਮ ਹੈ, ਉਹਦੀ ਕੀਤੀ ਹੋਈ ਅਰਦਾਸ ਦਾ ਫਲ ਫਿਰ ਉਹਨਾਂ ਮੱਖੀਆਂ ਤੱਕ ਪਹੁੰਚ ਜਾਂਦਾ ਹੈ। ਉਹਨਾਂ ਦਾ ਮਨੁੱਖਾ ਜਨਮ ਛੇਤੀ ਅੱਗੇ ਆ, ਜਿਹੜਾ ਉਹਨੇ ਚੱਕਰ ਕੱਟਣਾ ਸੀ ਲੰਬਾ, ਉਹ ਚੱਕਰ ਲੰਬਾ ਚੱਕਰ ਦੂਰ ਹੋ ਜਾਂਦਾ ਹੈ, ਛੇਤੀ ਹੀ ਉਹ ਮਨੁੱਖਾ ਜਨਮ 'ਚ ਪਹੁੰਚ ਜਾਂਦੀ, ਕਿਉਂਕਿ ਅਰਦਾਸ ਕਰਤੀ ਬ੍ਰਹਮ ਗਿਆਨੀ ਨੇ। ਉਹ ਤਾਂ ਭੂਤਾਂ ਪ੍ਰੇਤਾਂ ਹੋਰ ਸਾਰਿਆਂ ਦਾ ਹੀ ਕੱਟ ਸਕਦਾ, ਸਮਰੱਥ ਪੁਰਸ਼ ਹੈ ਉਹ ਤਾਂ। ਸੋ ਇਸ ਕਰਕੇ ਮਨੁੱਖਾ ਜਨਮ ਬੜੇ ਭਾਗਾਂ ਨਾਲ, ਉਹਦੀ ਦਇਆ ਨਾਲ, ਉਹਦੀ ਬਖਸ਼ਿਸ਼ ਨਾਲ ਪ੍ਰਾਪਤ ਹੋਇਆ ਇਹਨੂੰ, ਤੇ ਇਹ ਹੁਣ ਅੱਗੇ ਨਹੀਂ ਚੱਲਦਾ।
ਗੁਰਬਾਣੀ ਇਹਨੂੰ ਆਵਾਜ਼ਾਂ ਮਾਰਦੀ ਹੈ। ਜੇ ਕਿਤੇ ਇਹ ਸੁਣ ਲੈਂਦਾ ਗੁਰਬਾਣੀ ਨੂੰ, ਇਹਦੇ ਮਨ 'ਚ ਚਾਅ ਪੈਦਾ ਹੁੰਦਾ ਹੈ, ਫਿਰ ਇਹ ਜਾਂਦਾ ਸੱਜੇ ਖੱਬੇ, ਉੱਥੋਂ ਇਹਨੂੰ ਪਤਾ ਨਹੀਂ ਲੱਗਦਾ, ਸਹੀ ਖਬਰ ਨਹੀਂ ਲੱਗਦੀ। ਜੇ ਤਾਂ ਕੋਈ ਨਾਮ ਰਸੀਆ, ਬ੍ਰਹਮ ਵਕਤਾ, ਬ੍ਰਹਮ ਨੇਸ਼ਟੀ, ਬ੍ਰਹਮ ਸਰੋਤਰੀ, ਬ੍ਰਹਮ ਦ੍ਰਿਸ਼ਟੀ ਵਾਲਾ ਵੱਡੇ ਭਾਗਾਂ ਨਾਲ ਕੋਈ ਮਿਲ ਜਾਵੇ ਰੱਬ ਦਾ ਪਿਆਰਾ, ਫਿਰ ਤਾਂ ਇਹਦੇ ਭਾਗ ਖੁੱਲ੍ਹ ਜਾਂਦੇ ਨੇ, ਫਿਰ ਤਾਂ ਇਹਨੂੰ ਸਹੀ ਮਾਰਗ ਮਿਲ ਜਾਂਦਾ। ਕਿਉਂਕਿ ਚੱਲਣਾ ਇਹਨੇ ਹੈ, ਚੱਲਣਾ ਇਹਨੇ ਇਕੱਲੇ ਨੇ ਹੈ। ਗੁਰੂ ਨੇ, ਸੰਤ ਨੇ ਇਹਨੂੰ ਰਸਤਾ ਦੱਸਣਾ ਹੈ, ਚੱਲਣਾ ਇਹਨੇ ਇਕੱਲੇ ਨੇ ਹੈ। ਜਿਹੜਾ ਗੁਰੂ ਹੈ ਹੁੰਦਾ ਨਾਲ ਹੀ ਹੈ, ਹੁੰਦਾ ਨਾਲ ਹੀ ਹੈ, ਪਰ ਇਹਨੂੰ ਦਿਸਦਾ ਨਹੀਂ ਹੈ। ਇਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ ਵੀ ਮੈਨੂੰ ਦੱਸਤਾ ਮਾਰਗ, ਹੁਣ ਮੈਂ ਇਕੱਲਾ ਚੱਲ ਰਿਹਾ, ਚੱਲਣਾ ਇਕੱਲਾ ਹੀ ਹੈ। ਜੋ ਗੁਰੂ ਜਿਹੜਾ ਗੁਪਤ ਗੁਰੂ ਹੈ, ਜੋ ਦਿਸ ਜਾਵੇ ਫਿਰ ਤਾਂ ਖੇਲ ਖਤਮ ਹੈ, ਫਿਰ ਤਾਂ ਖੇਲ ਖਤਮ ਹੈ ਜੇ ਉਹ ਗੁਪਤ ਜਿਹੜਾ ਹੈ ਦਿਸ ਜਾਵੇ ਇਹਨੂੰ, ਪਰ ਦਿਸਦਾ ਨਹੀਂ ਹੈ। ਬੜਾ ਕੀਰਤਨ ਕਰਦਾ, ਕੀਰਤਨ ਸੁਣਦਾ, ਕਥਾ ਕਹਾਣੀਆਂ, ਪ੍ਰਸੰਗ, ਢਾਡੀ, ਇਤਿਹਾਸ ਬਹੁਤ ਸੁਣਦਾ, ਦਿਸਦਾ ਨਹੀਂ ਇਹਨੂੰ। ਸਾਰੀ ਉਮਰ ਪਦਾਰਥਾਂ 'ਚ, ਹੱਸਣ 'ਚ, ਖੇਡਣ 'ਚ, ਰੋਣ 'ਚ, ਹੱਸਣ 'ਚ ਲੰਘ ਜਾਂਦੀ ਇਹਦੀ। ਕਦੇ ਭਾਵੁਕ ਹੋ ਗਿਆ, ਕਦੇ ਰਜੋਗੁਣ 'ਚ ਆ ਗਿਆ, ਕਦੇ ਸਤੋਗੁਣ 'ਚ ਆ ਗਿਆ, ਸੇਵਾ ਕਰਨ ਲੱਗ ਗਿਆ, ਕਦੇ ਫੇਰ ਥੱਲੇ ਨੂੰ ਚਲਿਆ ਗਿਆ, ਫੇਰ ਉੱਪਰ ਆ ਗਿਆ, ਫੇਰ ਥੱਲੇ ਚਲਿਆ ਗਿਆ। ਇੱਕ ਇਹਨੂੰ ਸਥਿਰ ਮੰਜ਼ਿਲ ਨਹੀਂ ਮਿਲਦੀ, ਅਟਲ ਜਿਹੜਾ ਹੈ ਨਾ ਉਹ ਉਹਨੂੰ ਮਾਰਗ ਨਹੀਂ ਮਿਲਦਾ, ਨਿਹਚਲ ਜਗ੍ਹਾ ਨਹੀਂ ਮਿਲਦੀ ਇਹਨੂੰ। ਉਹਦੇ ਵਾਸਤੇ ਹੁਣ ਗੁਰਬਾਣੀ ਵਿੱਚ ਵਾਰ-ਵਾਰ ਸਿਮਰਨ ਦੀ ਗੱਲ ਕੀਤੀ ਹੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਇਸ਼ਾਰੇ ਕਰਤੇ ਭਗਤਾਂ ਨੇ ਵੀ, ਗੁਰੂ ਨੇ ਵੀ, ਵੀ ਉਹਦਾ ਸਿਮਰਨ ਕਰੋ, ਸਿਮਰਨ ਕਰੋ, ਉਹਨੂੰ ਯਾਦ ਕਰੋ, ਯਾਦ ਕਰੋ। ਹੁਣ ਇੱਥੇ ਜਦੋਂ ਵੀ ਕਿਤੇ ਕੋਈ ਮਿਲਦਾ ਹੈ ਤਾਂ ਪੁੱਛਦੇ ਨੇ ਸਿਮਰਨ ਕਿਵੇਂ ਕਰੀਏ, ਸਿਮਰਨ ਕਿਵੇਂ ਕਰੀਏ। ਦਾਸ ਤਾਂ ਸਿੱਧੀ ਗੱਲ ਕਹਿੰਦਾ ਵੀ ਜਿਹਨੂੰ ਭੁੱਖ ਲੱਗੀ ਹੈ ਉਹ ਪੁੱਛੇਗਾ ਵੀ ਮੈਂ ਪ੍ਰਸ਼ਾਦਾ ਕਿਵੇਂ ਛਕਾਂ ਜੀ, ਮੇਰੀ ਥਾਲੀ 'ਚ ਪ੍ਰਸ਼ਾਦਾ ਆ ਗਿਆ, ਮੈਂ ਛਕਾਂ ਕਿਵੇਂ? ਉਹ ਪੁੱਛੇਗਾ ਕਿਤੇ? ਉਹ ਨਹੀਂ ਪੁੱਛੇਗਾ। ਜਿਹਨੂੰ ਭੁੱਖ ਲੱਗੀ ਆ ਉਹਦਾ ਛਕ ਲਏਗਾ, ਉਹਦੀ ਉਹ ਨਹੀਂ ਦੇਖਿਆ ਵੀ ਦਾਲ ਘੱਟ ਹੈ, ਸਬਜ਼ੀ ਲੂਣ ਘੱਟ ਹੈ ਜਾਂ ਹੋਰ ਘੱਟ, ਉਹ ਕੁਛ ਨਹੀਂ ਦੇਖੇਗਾ, ਉਹ ਛਕ ਲਏਗਾ, ਉਹਦੀ ਭੁੱਖ ਦੂਰ ਹੋਣ ਜਾਂ ਹੋਣੀ ਚਾਹੀਦੀ ਹੈ। ਐਵੇਂ ਜਿਵੇਂ ਜਿਹਨੂੰ ਭੁੱਖ ਲੱਗ ਗਈ ਪਿਆਰਿਓ, ਪਿਆਸ ਲੱਗ ਗਈ, ਉਹ ਤਾਂ ਨਾਮ ਜਪ ਹੀ ਲਏਗਾ, ਯਾਦ ਕਰ ਹੀ ਲਏਗਾ, ਕਿਉਂਕਿ ਉਹਨੂੰ ਭੁੱਖ ਲੱਗ ਗਈ। ਜਿਹਨੂੰ ਭੁੱਖ ਨਹੀਂ ਲੱਗੀ, ਪਿਆਸ ਨਹੀਂ ਲੱਗੀ, ਉਹ ਪੁੱਛਦੇ ਫਿਰਦੇ ਨੇ ਜੁਗਤੀਆਂ ਵੀ ਕਿਵੇਂ ਸਿਮਰਨ ਕਰੀਏ, ਕਿੰਨੇ ਵਜੇ ਉੱਠੀਏ ਜੀ, ਕਿਹੜੀ ਬਾਣੀ ਪੜ੍ਹਨ ਦਾ ਜ਼ਿਆਦਾ ਫਲ ਹੁੰਦਾ ਹੈ, ਕਿੰਨੇ ਵਜੇ, ਉਹ ਸਮਾਂ ਸਥਾਨ, ਇਹ ਚੀਜ਼ਾਂ ਪੁੱਛਦੇ ਨੇ, ਕਿਉਂਕਿ ਭੁੱਖ ਨਹੀਂ ਲੱਗੀ ਹੈ ਜੀ ਉਹਨਾਂ ਨੂੰ। ਜਿਹਨੂੰ ਭੁੱਖ ਲੱਗ ਚੁੱਕੀ ਹੈ, ਜਿਹਦਾ ਸਮਾਂ ਆ ਚੁੱਕਿਆ, ਕਿਉਂਕਿ ਦਾਸ ਪਹਿਲਾਂ ਹੀ ਬੇਨਤੀ ਕਰ ਚੁੱਕਿਆ ਪਹਿਲੀਆਂ ਵੀਡੀਓ ਵਿੱਚ ਕਿ ਸਾਡੇ ਇਹ ਸੰਸਾਰ 'ਚ ਸਿਰਫ ਦਸ ਪਰਸੈਂਟ ਬਾਰਾਂ ਪਰਸੈਂਟ ਲੋਕ ਹੁੰਦੇ ਨੇ ਜਿਨ੍ਹਾਂ ਅੰਦਰ ਜਗਿਆਸਾ ਜਾਗਦੀ ਹੈ। ਉਹ ਕਿਉਂ ਜਾਗਦੀ ਹੈ? ਕਿਉਂਕਿ ਉਹ ਵਾਰ-ਵਾਰ ਜੰਮਦੇ ਨੇ, ਵਾਰ-ਵਾਰ ਜੰਮਦੇ ਮਰਦੇ ਨੇ, ਜੰਮਦੇ ਮਰਦੇ ਨੇ, ਜੰਮਦੇ ਮਰਦੇ, ਦੁੱਖ ਭੋਗਦੇ ਨੇ। ਫਿਰ ਉਹਨਾਂ ਅੰਦਰ ਇੱਕ ਜਗਿਆਸਾ ਆਪਣੇ ਆਪ ਹੀ ਜਾਗਦੀ ਹੈ ਅੰਦਰੋਂ ਕਿ ਕੀ ਹੈ ਇਹ ਸੰਸਾਰ, ਇਹ ਕੀ ਹੈ ਇਹ, ਇੱਥੇ ਜੰਮਦੇ ਆ, ਮਰਦੇ ਆ, ਸੁੱਖ ਭੋਗਦੇ ਆ, ਦੁੱਖ ਭੋਗਦੇ ਆ, ਕੋਈ ਕੋਈ ਅਟਲ ਮੰਜ਼ਿਲ ਵੀ ਹੈ, ਕੋਈ ਨਿਹਚਲ ਜਗ੍ਹਾ ਵੀ ਹੈ, ਕੋਈ ਆਨੰਦ ਵੀ ਹੈ ਜਿੱਥੇ ਮੈਂ ਟਿਕਿਆ ਰਹਾਂ। ਫਿਰ ਜਾ ਕੇ ਉਹਨਾਂ ਅੰਦਰ ਇਹ ਭੁੱਖ ਜਾਗਦੀ ਹੈ। ਜਿਉਂ ਹੀ ਇਹਦੇ ਭੁੱਖ ਜਾਗ ਜਾਗਦੀ ਹੈ ਤਾਂ ਮਹਾਰਾਜ ਕਹਿੰਦੇ ਜਿਨ ਕੋ ਲੱਗੀ ਪਿਆਸ, ਪਿਆਸ ਕਹਿ ਲਓ, ਭੁੱਖ ਕਹਿ ਲਓ, ਜਿਨ ਕੋ ਲੱਗੀ ਪਿਆਸ, ਇਹ ਸ਼ਰਤ ਹੈ ਇੱਕ, ਅੰਮ੍ਰਿਤ ਸੇਈ ਖਾਏ, ਉਹੀ ਉਸ ਅੰਮ੍ਰਿਤ ਨੂੰ ਚੱਖਦੇ ਨੇ, ਉਹੀ ਉਸ ਆਨੰਦ ਨੂੰ ਚੱਖਦੇ ਨੇ, ਉਹੀ ਉਸ ਸਤ ਚਿੱਤ ਆਨੰਦ ਤੱਕ ਪਹੁੰਚਦੇ ਨੇ ਜਿਹਨੂੰ ਪਿਆਸ ਲੱਗ ਜਾਂਦੀ ਹੈ। ਤੇ ਪਿਆਸ ਲੱਗਦੀ ਹੈ ਬਾਰਾਂ ਪਰਸੈਂਟ ਨੂੰ, ਦਸ ਪਰਸੈਂਟ ਨੂੰ ਸੰਸਾਰ 'ਚ। ਉਹ ਜਿਹੜੇ ਤੁਰਨਾ ਚਾਹੁੰਦੇ ਨੇ ਦਸ ਪਰਸੈਂਟ, ਉਹਨਾਂ ਨੂੰ ਅੱਗੇ ਸਹੀ ਮਾਰਗ ਨਹੀਂ ਮਿਲਦਾ। ਹੁਣ ਤੁਸੀਂ ਕਹੋਗੇ ਗੁਰਬਾਣੀ ਹੈਗੀ ਹੈ, ਗੁਰੂ ਨਾਨਕ ਮਹਾਰਾਜ ਦਾ, ਇਸ ਤੋਂ ਵੱਡਾ ਮਾਰਗ ਕਿਹੜਾ ਹੋ ਸਕਦਾ ਹੈ? ਬਿਲਕੁਲ ਹੈ, ਗੁਰਬਾਣੀ ਬਿਲਕੁਲ ਮਾਰਗ ਹੈ, ਬਹੁਤ ਵਧੀਆ ਮਾਰਗ ਹੈ ਔਰ ਲੇਟੈਸਟ ਹੈ, ਅਪਡੇਟਡ ਹੈ, ਛੇਤੀ ਪਹੁੰਚਾ ਦਿੰਦਾ। ਪਰ ਗੁਰਬਾਣੀ ਜਿਨ੍ਹਾਂ ਦੇ ਹੱਥ 'ਚ ਆ ਗਈ, ਉਹ ਉਸ ਤਲ ਤੋਂ ਜਿੱਥੋਂ ਗੁਰਬਾਣੀ ਆਈ ਹੈ, ਉਸ ਤਲ ਤੋਂ ਵਿਆਖਿਆ ਕਰਨ, ਉਸ ਤਲ ਤੋਂ ਗੁਰਬਾਣੀ ਦੇ ਅਰਥ ਕਰਕੇ ਜਗਿਆਸੂ ਤੱਕ ਪਹੁੰਚਾਉਣ, ਉਹ ਸੰਤ ਕਰ ਸਕਦਾ, ਦੂਜਾ ਨਹੀਂ ਕਰ ਸਕਦਾ। ਹੁਣ ਅਸੀਂ ਆ ਗਏ ਗਿਆਨੀਆਂ ਦੇ ਡਿੱਕੇ ਆ ਗਏ, ਵਿਦਵਾਨਾਂ ਦੇ ਡਿੱਕੇ ਆ ਗਏ, ਅਸੀਂ ਕਥਾਕਾਰਾਂ ਦੇ ਡਿੱਕੇ ਆ ਗਏ, ਰਾਗੀਆਂ ਦੇ, ਢਾਡੀਆਂ ਦੇ। ਇਹ ਨਹੀਂ ਕਰ ਸਕਦੇ। ਇਹਨਾਂ ਦਾ ਮਕਸਦ ਕੁਝ ਹੋਰ ਹੈ। ਬਹੁਤ ਮਾਇਆ ਦਾ ਇੰਨਾ ਕੁ ਪਸਾਰਾ ਹੈ ਕਿ ਨੌਕਰੀਆਂ ਛੱਡ ਛੱਡ ਕੇ, ਹੋਰ ਕੰਮ ਛੱਡ ਛੱਡ ਕੇ ਇਸ ਪਾਸੇ ਆ ਰਹੇ ਨੇ, ਕਿਉਂਕਿ ਇੱਧਰ ਦਿਖਦਾ ਉਹਨਾਂ ਨੂੰ ਕੁਛ ਵੀ, ਹਾਂ ਇੱਧਰ ਤਾਂ ਗੱਡੀਆਂ ਵੱਡੀਆਂ ਮਿੰਟੋ ਮਿੰਟੀ ਆ ਜਾਂਦੀਆਂ ਨੇ, ਵੱਡੇ ਵੱਡੇ ਸਥਾਨ ਮਿੰਟੋ ਮਿੰਟੀ ਬਣ ਜਾਂਦੇ ਨੇ। ਕਈ ਕਈ ਏਕੜ ਜ਼ਮੀਨ ਸੰਗਤਾਂ ਵੈਸੇ ਹੀ ਦੇ ਦਿੰਦੀ ਹੈ ਵੀ ਸਾਡੀ ਜ਼ਮੀਨ 'ਚ ਇੱਥੇ ਤੁਸੀਂ ਗੁਰੂ ਘਰ ਬਣਾ ਲਓ ਜੀ, ਸਥਾਨ ਬਣਾ ਲਓ, ਭਲਾ ਹੋਊ ਸੰਸਾਰ ਦਾ।
ਮੈਂ ਦੇਖੇ ਨੇ ਨੌਕਰੀਆਂ ਛੱਡ ਕੇ, ਜੌਬਾਂ ਛੱਡ ਕੇ ਇਸ ਪਾਸੇ ਆਉਂਦੇ ਹੋਏ, ਔਰ ਫਿਰ ਲੱਖਾਂ ਦੇ ਕਾਰੋਬਾਰ, ਵੱਡੀਆਂ ਗੱਡੀਆਂ, ਸਥਾਨ ਵੱਡੇ ਵੱਡੇ, ਐਸ਼ੋ ਇਸ਼ਰਤ, ਚਰਨ ਪੂਜਦੀਆਂ ਸੰਗਤਾਂ। ਪਰ ਪਿਆਰੋ, ਕਮਾਈ ਕਰਕੇ, ਜਿਹਨੇ ਕਮਾਈ ਕੀਤੀ ਆ ਪਹਿਲਾਂ, ਦਾਸ ਦੇ ਮਹਾਂਪੁਰਸ਼, ਉਹਨਾਂ ਦੀ ਸਾਰੀ ਉਮਰ ਤੁਰੇ ਫਿਰਦਿਆਂ ਲੰਘ ਗਈ, ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ ਬਹਿ ਕੇ ਭਗਤੀ ਕਰਨੀ, ਨਾਮ ਜਪਣਾ, ਸੰਗਤਾਂ ਨੂੰ ਨਾਲ ਜੋੜਨਾ। ਜਦੋਂ ਅਖੀਰਲਾ ਉਮਰ ਦਾ ਹਿੱਸਾ ਆਇਆ ਤਾਂ ਫੇਰ ਜਾ ਕੇ ਉਹਦੇ ਨਾਲ ਕਿਤੇ ਕੋਈ ਸਥਾਨ ਚੁਣਿਆ ਵੀ ਹੁਣ ਸੰਗਤ ਬਹੁਤ ਹੋ ਗਈ, ਹੁਣ ਇਹਨਾਂ ਨੂੰ ਜਗ੍ਹਾ ਨਹੀਂ ਹੈ ਰਹਿਣ ਵਾਸਤੇ, ਤਾਂ ਫੇਰ ਜਾ ਕੇ ਕਿਤੇ ਉਹਨਾਂ ਨੇ ਸਥਾਨ ਦੀ ਇੱਛਾ ਜ਼ਾਹਰ ਕੀਤੀ, ਉਹ ਵੀ ਨਾਲ ਦਿਆਂ ਨੂੰ ਪੁੱਛ ਕੇ। ਨਹੀਂ ਤਾਂ ਸੰਤ ਨਹੀਂ ਬਾਹਲੇ ਜੰਜਾਲ ਪਾਉਂਦਾ। ਸੰਤ ਕਹਿੰਦਾ ਇਹਦਾ ਜੰਜਾਲ ਨੇ, ਇੱਥੇ ਮਾਇਆ ਆ ਜਾਣੀ ਹੈ, ਫਿਰ ਮਾਇਆ ਦੇ ਝਗੜੇ ਹੋਣੇ ਨੇ, ਰੌਲੇ ਹੋਣੇ ਨੇ, ਨਾਮ ਤਾਂ ਕਿਤੇ ਰਹਿ ਜਾਣਾ, ਸਿਮਰਨ ਤਾਂ ਕਿਤੇ ਰਹਿ ਜਾਣਾ, ਮਾਇਆ ਨੇ ਸਿਮਰਨ ਰਹਿਣ ਦੇਣਾ ਕਿਤੇ? ਇਹ ਪੈਸੇ ਨੇ ਸਿਮਰਨ ਰਹਿਣ ਦੇਣਾ? ਹੁਣ ਰਤਵਾੜਾ ਸਾਹਿਬ ਇੰਨਾ ਪੈਸਾ ਚੜ੍ਹਦਾ ਸੀ ਮਹਾਂਪੁਰਸ਼ਾਂ ਕੋਲੇ, ਕੋਈ ਅਮਰੀਕਾ ਤੋਂ, ਕੋਈ ਇੰਗਲੈਂਡ ਤੋਂ, ਕੈਨੇਡਾ ਤੋਂ, ਸਾਡਾ ਆਹ ਕੰਮ ਹੋ ਗਿਆ, ਸਾਡਾ ਆਹ ਕੰਮ ਹੋ ਗਿਆ ਜੀ, ਢੇਰ ਲਾ ਦਿੰਦੇ ਸੀ ਮਹਾਂਪੁਰਸ਼ਾਂ ਅੱਗੇ। ਮਹਾਂਪੁਰਸ਼ ਨੇ ਕੀ ਕਰਨਾ ਇਹਦਾ, ਅਸੀਂ ਕਿਆ ਕਰੀਏ ਇਹਦਾ, ਅਸੀਂ ਘਰ ਤਾਂ ਲੈ ਕੇ ਜਾਣੀ ਨਹੀਂ। ਫਿਰ ਮਹਾਂਪੁਰਸ਼ਾਂ ਨੇ ਸੋਚਿਆ ਚਲੋ ਸੰਗਤਾਂ ਦੇ ਬੱਚਿਆਂ ਵਾਸਤੇ, ਗਰੀਬ ਇਲਾਕਾ ਹੈ, ਚੰਡੀਗੜ੍ਹ ਦੇ ਸਕੂਲ ਬੜੇ ਮਹਿੰਗੇ ਨੇ, ਚਲੋ ਇੱਥੇ ਸਕੂਲ ਕਾਲਜ ਬਣਾ ਦਿੰਦੇ ਆ, ਬੱਚੇ ਪੜ੍ਹ ਕੇ ਜੇ ਜਾਣਗੇ ਵਿਦੇਸ਼ਾਂ 'ਚ ਤਾਂ ਕੁਛ ਬਣ ਬਣ ਕੇ ਜਾਣਗੇ, ਬੱਚਿਆਂ ਦਾ ਭਵਿੱਖ ਬਣ ਜਾਏਗਾ। ਮਾਇਆ ਸਫਲੀ ਕਰਨੀ ਹੁੰਦੀ ਆ, ਹੋਰ ਕੀ। ਕੋਈ ਹਸਪਤਾਲ ਬਣਾ ਦਿੱਤਾ, ਸਕੂਲ ਬਣਾ ਦਿੱਤੇ, ਕਾਲਜ ਬਣਾ ਦਿੱਤੇ ਮਹਾਂਪੁਰਸ਼ਾਂ ਨੇ। ਉਹ ਹੈ ਤਾਂ ਇਹ ਮਾਇਆ ਦਾ ਪਸਾਰਾ ਹੀ ਨਾ, ਚਾਹੇ ਭਲਾ ਹੀ ਹੋ ਰਿਹਾ ਬੱਚਿਆਂ ਦਾ। ਉਹ ਜਿੰਨਾ ਚਿਰ ਤੱਕ ਮਹਾਂਪੁਰਸ਼ ਹੁੰਦੇ ਨੇ ਉਹ ਸਭ ਚੁੱਪ ਹੁੰਦੇ ਨੇ, ਕੋਈ ਨਹੀਂ ਬੋਲਦਾ। ਜਦੋਂ ਮਹਾਂਪੁਰਸ਼ ਪਰਦਾ ਕਰ ਗਏ ਫਿਰ ਰੌਲੇ ਹੀ ਰੌਲੇ, ਇੱਕ ਜਗ੍ਹਾ ਹਰ ਜਗ੍ਹਾ ਤੇ। ਉਹ ਜਿਹੜਾ ਗੁਰੂ ਦਾ ਉਪਦੇਸ਼ ਸੀ ਉਹ ਤਾਂ ਕਿਤੇ ਰਹਿ ਜਾਂਦਾ, ਉਹ ਤਾਂ ਫਿਰ ਹੋਰ ਉੱਥੇ ਰੇਸਾਂ ਲੱਗਦੀਆਂ ਨੇ, ਦੌੜਾਂ ਲੱਗਦੀਆਂ ਉੱਥੇ। ਸੋ ਜਗਿਆਸੂ ਰੁਲ ਜਾਂਦਾ ਇਹਦੇ ਵਿੱਚ। ਜਾਂ ਜਗਿਆਸੂ ਹੈ, ਸੰਗਤ ਹੈ ਜਿਹੜੀ ਆਸ ਕਰਕੇ ਜੁੜੀ ਹੋਈ ਆ ਵੀ ਸਾਡਾ ਕੋਈ ਭਲਾ ਹੋ ਜਾਵੇ, ਸਾਨੂੰ ਕੋਈ ਆਨੰਦ ਆ ਜਾਵੇ, ਸਾਡੇ ਦੁੱਖਾਂ ਦਾ ਖਾਤਮਾ ਹੋ ਜਾਵੇ, ਸਾਡੇ ਰੋਗ ਖਤਮ ਹੋ, ਚਿੰਤਾ ਖਤਮ ਹੋ ਜਾਣ ਹੋ ਜਾਣ, ਅਸੀਂ ਬੇਪਰਵਾਹ ਹੋ ਜਾਈਏ, ਇਹ ਚੀਜ਼ਾਂ ਨਹੀਂ ਮਿਲਦੀਆਂ।
ਉਹ ਕਿਵੇਂ ਮਿਲਦੀਆਂ? ਉਹ ਕਹਿੰਦੇ ਕਬੀਰ ਸਾਹਿਬ ਕਹਿੰਦੇ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਕਹਿੰਦੇ ਮੈਂ ਤਾਂ ਹੁਣ ਆਪਣੀ ਸਿਮਰਨੀ ਆ, ਮਾਲਾ ਤਾਂ ਸਟਾਰਟਿੰਗ ਤੇ ਹੁੰਦੀ ਆ ਪਿਆਰਿਓ। ਹੁਣ ਜਾ ਕੇ ਦੇਖੋਗੇ ਮਾਲਾ ਵਿਕਦੀਆਂ ਨੇ ਉੱਥੇ, ਰੰਗ ਬਰੰਗੀਆਂ ਮਾਲਾ ਵਿਕਦੀਆਂ ਨੇ, ਆਹ ਮਾਲਾ ਫੇਰ ਲੈ, ਆਹ ਮਾਲਾ ਫੇਰ ਲੈ। ਜ਼ਰੂਰਤ ਵੀ ਹੈ ਪਹਿਲੇ ਪਹਿਲਾਂ, ਬਾਅਦ ਵਿੱਚ ਜਿੱਥੇ ਇਹਨੇ ਅੱਗੇ ਪਹੁੰਚਣਾ ਹੈ, ਜੇ ਇਹਨੇ ਧੁਰ ਪਹੁੰਚਣਾ ਹੈ ਤਾਂ ਸਭ ਛੱਡਣਾ ਪਏਗਾ, ਸਭ ਕੁਝ ਖਤਮ ਹੋ ਜਾਣਾ, ਧੁਰ ਤਾਂ ਜਾ ਕੇ ਸਭ ਕੁਝ ਖਤਮ ਹੋ ਜਾਂਦਾ। ਇਹ ਰਸਤੇ ਦੀਆਂ ਬਾਤਾਂ ਨੇ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ, ਜਿੰਨੇ ਭਗਤ ਕਹਿੰਦੇ ਹੋਏ ਨੇ, ਆਦ ਜੁਗਾਦੀ ਸਗਲ ਤਾ ਕੋ ਸੁਖ ਬਿਸਰਾਮ, ਉਹਨਾਂ ਨੂੰ ਇਸ ਰਸਨਾ ਉੱਤੇ ਰਾਮ ਕਹਿ ਕੇ ਹੀ ਸੁੱਖ 'ਚ ਉਹਨਾਂ ਨਿਵਾਸ ਹੋਇਆ ਉਹਨਾਂ ਦਾ। ਹੁਣ ਰਸਨਾ ਉੱਪਰ ਰਾਮ ਕਿਵੇਂ? ਜਿਵੇਂ ਮਨਮੁਖ ਦੀ ਰਸਨਾ ਉੱਤੇ ਪੈਸਾ ਹੈ, ਜਿਵੇਂ ਮਨਮੁਖ ਦੀ ਰਸਨਾ ਉੱਤੇ ਨਿੰਦਿਆ ਚੁਗਲੀ ਹੈ, ਜਿਵੇਂ ਮਨਮੁਖ ਦੀ ਰਸਨਾ ਉੱਤੇ ਪਰਾਈਆਂ ਪਰਾਈ ਬਖੀਲੀਆਂ ਕਰਦਾ, ਗੱਲਾਂ ਕਰਦਾ, ਜਾਂ ਸੰਤ ਹੈ, ਭਗਤ ਹੈ, ਉਵੇਂ ਉਹਦੀ ਰਸਨਾ ਉੱਤੇ ਰਾਮ ਹੈ। ਜਿਵੇਂ ਇੱਕ ਮਨਮੁਖ ਰਸ ਲੈ ਲੈ ਪੈਸਿਆਂ ਦੀਆਂ ਗੱਲਾਂ ਕਰਦਾ, ਜ਼ਮੀਨਾਂ ਦੀਆਂ ਗੱਲਾਂ ਕਰਦਾ, ਸਾਡੇ ਇੰਨੇ ਏਕੜ ਹੋ ਗਏ, ਸਾਡੇ ਇੰਨੇ ਏਕੜ ਹੋ ਗਏ, ਦੱਸਦਾ ਨਾਲ ਦਿਆਂ ਨੂੰ, ਫਿਰ ਗੱਲਾਂ ਸੱਜੇ ਖੱਬੇ ਕਰਦਾ, ਨਿੰਦਿਆ ਚੁਗਲੀ ਈਰਖਾ, ਜਿਹੜੇ ਅੱਗੇ ਲੰਘ ਗਏ ਉਹਨਾਂ ਦੀਆਂ ਲੱਤਾਂ ਵੱਢਣ ਦੀ ਗੱਲ ਕਰਦਾ। ਜਿਵੇਂ ਮਨਮੁਖ ਦੀ ਰਸਨਾ ਉੱਤੇ ਇਹ ਨਫ਼ਰਤ, ਨਿੰਦਿਆ, ਪੈਸਾ, ਉਹਨੂੰ ਰਸ ਆਉਂਦਾ ਨਾ, ਜਿਵੇਂ ਮਨਮੁਖ ਨੂੰ ਇਹ ਗੱਲਾਂ ਕਰਕੇ, ਉਵੇਂ ਜਿਵੇਂ ਕਬੀਰ ਸਾਹਿਬ ਕਹਿੰਦੇ ਮੇਰੀ ਰਸਨਾ ਉੱਤੇ ਰਾਮ ਦਾ ਰਸ ਆਉਂਦਾ ਮੈਨੂੰ, ਜਦੋਂ ਮੈਂ ਰਾਮ ਕਹਿਣਾ ਮੈਨੂੰ ਆਨੰਦ ਹੀ ਆ ਜਾਂਦਾ। ਕਿਉਂ? ਰਾਮ ਕਹਿਣ ਨਾਲ ਮੇਰੀ ਬਿਰਤੀ ਸਾਰੀ ਬ੍ਰਹਮਕਾਰ ਹੋ ਜਾਂਦੀ ਹੈ। ਜਿੱਥੇ ਤੱਕ ਰਾਮ ਰਵਿਆ ਹੋਇਆ ਹੈ, ਜਿੱਥੇ ਤੱਕ ਰਾਮ ਰਵਿਆ ਹੋਇਆ ਸਾਰੀਆਂ ਘਟਾਂ ਵਿੱਚ, ਸਭੈ ਘਟ ਰਾਮ ਬੋਲੇ। ਉਹ ਰਾਮ ਰਵਿਆ ਹੋਇਆ, ਜਦੋਂ ਮੈਂ ਰਾਮ ਕਹਿਣਾ ਤਾਂ ਸਾਰਾ ਮੇਰਾ ਸਰੀਰ ਦਾ ਰੋਮ ਰੋਮ ਖਿੜ ਜਾਂਦਾ ਹੈ, ਕਿਉਂਕਿ ਉਹ ਸਾਰੇ ਰਵਿਆ ਹੋਇਆ ਰਾਮ ਮੈਨੂੰ ਤਨ ਨੂੰ ਵੀ ਤੇ ਮਨ ਨੂੰ ਵੀ ਯਾਦ ਆ ਜਾਂਦਾ। ਇਹਨੂੰ ਕਹਿੰਦੇ ਨੇ ਸਿਮਰਨ ਪਿਆਰਿਓ। ਜਿਹੜਾ ਅੱਖਰ ਗਿਣਨੇ ਨੇ ਮਾਲਾ ਫੜ ਕੇ, ਉਹ ਦੂਜੀ ਪਹਿਲੀ ਕਲਾਸ ਹੈ। ਉੱਥੇ ਅਜੇ ਇਹਦੇ ਵਿਸ਼ੇ ਵਿਕਾਰ ਦੂਰ ਨਹੀਂ ਹੋਏ, ਫੁਰਨੇ ਦੂਰ ਨਹੀਂ ਹੋਏ, ਵਿਚਾਰ ਦੂਰ ਨਹੀਂ ਹੋਏ, ਮੰਗਾਂ ਦੂਰ ਨਹੀਂ ਹੋਈਆਂ, ਇੱਛਾਵਾਂ ਦੀਆਂ ਜੋ ਉਵੇਂ ਖੜੀਆਂ ਨੇ, ਉਹ ਸਭ ਦੇ ਹੁੰਦੇ ਹੋਏ ਇਹ ਵਿੱਚ ਰਾਮ ਰਾਮ ਕਰਦਾ।
ਇਹ ਸਿਰਫ ਇੱਕ ਸ਼ੁਰੂਆਤ ਹੋਇਆ ਕਰਦੀ ਹੈ, ਮੰਜ਼ਿਲ ਨਹੀਂ ਹੈ। ਮਾਲਾ ਨਾਲ ਮੰਜ਼ਿਲ ਨਹੀਂ ਮਿਲਦੀ। ਮੰਜ਼ਿਲ ਮਿਲੇਗੀ ਉੱਥੇ ਜਾ ਕੇ ਤਾਂ ਸਭ ਕੁਛ ਇਹ ਅੱਖਰ ਖਿਰ ਜਾਏਂਗੇ, ਉਹ ਅੱਖਰ ਇਵੇਂ ਨਾ ਹੈ। ਇਹ ਜਿਹੜੇ ਅੱਖਰ ਜੋੜੇ ਹੋਏ ਨੇ ਨਾ, ਇਹ ਸਾਰੇ ਪਿੱਛੇ ਰਹਿ ਜਾਂਦੇ ਨੇ। ਉੱਥੇ ਅਕਸ਼ਰ ਹੈ ਹੀ ਨਹੀਂ, ਉੱਥੇ ਉਹ ਹੈ ਜਿਹੜਾ ਅੱਖਰ ਹੈ, ਜਿਹੜਾ ਕਦੇ ਖਰਦਾ ਨਹੀਂ ਹੈ। ਇਹ ਤਾਂ ਅੱਖਰ ਖਰ ਜਾਂਦੇ ਨੇ, ਇਹ ਅੱਖਰ ਤਾਂ ਖਰ ਜਾ, ਹਾਲਾਂਕਿ ਅੱਖਰ ਸ਼ਬਦ ਦਾ ਅਰਥ ਹੀ ਇਹ ਹੈ ਵੀ ਜਿਹੜਾ ਅੱਖਰ ਹੈ, ਜਿਹੜਾ ਕਦੇ ਖਰਦਾ ਨਹੀਂ ਹੈ। ਪਰ ਕਬੀਰ ਸਾਹਿਬ ਕਹਿੰਦੇ ਨੇ ਇਹ ਅੱਖਰ ਖਿਰ ਜਾਏਂਗੇ। ਇਹ ਜੋ ਤੂੰ ਰਾਮ ਰਾਮ ਬੋਲਦਾ, ਹੋਰ ਮੰਤਰ ਬੋਲਦਾ, ਇਹ ਇਹਨੇ ਵੀ ਪਿੱਛੇ ਰਹਿ ਜਾਣਾ। ਉਸ ਤੋਂ ਅੱਗੇ ਹੋਰ ਅਵਸਥਾ ਨੇ, ਉੱਥੇ ਹੋਰ ਬੋਲੀਆਂ ਨੇ, ਉੱਥੇ ਹੋਰ ਸ਼ਬਦ ਹੈ। ਉਹ ਸ਼ਬਦ ਸਰੂਪ ਹੈ ਜਿਹੜਾ, ਫਿਰ ਉਹ ਸ਼ਬਦ ਨੇ ਉੱਥੇ ਆ ਜਾਣਾ ਜਿਹੜਾ ਕਦੇ ਖਤਮ ਹੀ ਨਹੀਂ ਹੁੰਦਾ। ਸੋ ਪਿਆਰਿਓ, ਇਹ ਬਾਤ ਸਮਝੋ ਕਿ ਸਿਮਰਨ ਕਿਵੇਂ ਕਰਨਾ। ਜਿਵੇਂ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਮੇਰੀ ਜ਼ੁਬਾਨ ਦੇ ਉੱਤੇ ਹਰ ਵੇਲੇ ਰਾਮ ਰਹਿੰਦਾ ਹੈ। ਗੁਰਬਾਣੀ 'ਚ ਵੀ ਗੁਰੂ ਮਹਾਰਾਜ ਵੀ ਕਹਿੰਦੇ ਨੇ ਕਿ ਸੰਤ ਰਸਨ ਕੋ ਬਸਈਓ, ਕਹਿਤ ਨਾਨਕ ਕਹਿਤ ਸੁਨੋਰੇ ਲੋਗਾ, ਸੰਤ ਰਸਨ ਕੋ ਬਸਈਓ। ਕਿ ਪਿਆਰਿਓ, ਸੰਤਾਂ ਦੀ ਰਸਨਾ ਉੱਤੇ ਰੱਬ ਵਸਦਾ ਹੈ, ਵਾਹਿਗੁਰੂ ਵਸਦਾ ਹੈ, ਰਾਮ ਵਸਦਾ ਹੈ। ਕਿਵੇਂ ਵਸਦਾ ਹੈ? ਉਹ ਜਦੋਂ ਰਾਮ ਕਹਿੰਦੇ ਨੇ ਤਾਂ ਉਹ ਰਸ ਆਉਂਦਾ ਹੈ ਤੇ ਉਹ ਰਸ ਰੂਪ ਹੀ ਹੈ ਉਹ। ਉਸ ਰਸਨਾ ਤੋਂ ਜੋ ਉਹਨਾਂ ਨੇ ਬੋਲ ਦਿੱਤਾ ਉਹ ਵੀ ਸੱਤ ਹੋ ਜਾਂਦਾ, ਕਿਉਂਕਿ ਉਹ ਆਪ ਸੱਤ ਕੀਆ ਸਭ ਸੱਤ। ਉਸ ਸੱਤ ਨੇ ਜਿਹੜਾ ਸੰਕਲਪ ਕਰਤਾ, ਉਸ ਸੱਤ ਵਿੱਚੋਂ ਜਿਹੜੀ ਜਿਹੜਾ ਸੰਕਲਪ ਨਿਕਲ ਗਿਆ ਉਹ ਟਲਦਾ ਨਹੀਂ ਹੈ। ਸੰਕਲਪ ਕਹਿ ਲਓ, ਬਚਨ ਕਹਿ ਲਓ, ਫੁਰਨਾ ਕਹਿ ਲਓ, ਤਾਂ ਮਹਾਪੁਰਸ਼ ਸੰਤ ਉੱਥੇ ਟਿਕੇ ਹੁੰਦੇ ਨੇ, ਉੱਥੋਂ ਜੋ ਬੋਲਦੇ ਨੇ ਫਿਰ ਉਹ ਸੱਤ ਹੋ ਜਾਂਦਾ। ਸੋ ਅਸੀਂ ਇਹ ਐਸਾ ਸਿਮਰਨ ਸਿੱਖਣਾ ਹੈ, ਅਸੀਂ ਯਾਦ ਸਿੱਖਣੀ ਹੈ ਜਿੱਥੇ ਸਾਜ਼ ਵਾਜ ਪਿੱਛੇ ਰਹਿ ਜਾਂਦੇ ਨੇ। ਦਾਸ ਕੀਰਤਨ ਕਰਦਾ ਹੈ, ਬਹੁਤ ਵਧੀਆ ਕੀਰਤਨ ਦਾਸ ਨੂੰ ਆਉਂਦਾ ਹੈ, ਰਾਗਾਂ 'ਚ ਵੀ, ਤਾਲਾਂ 'ਚ ਵੀ, ਦੂਜੀਆਂ 'ਚ ਵੀ, ਧਾਰਨਾ ਵਾਲਾ ਵੀ, ਕਲਾਸੀਕਲ ਵੀ, ਇੰਨੇ ਕੁ ਸਾਜ਼ ਜਾਣਦਾ ਦਾਸ ਵਜਾਉਣੇ ਜਿੰਨੇ ਤਾਂ ਨਾਮ ਹੀ ਨਹੀਂ ਪਤਾ ਹੈ ਆਮ ਲੋਕਾਂ ਨੂੰ।
ਪਰ ਉਹ ਸੰਗੀਤ ਜਿਹੜਾ ਹੈ, ਸਾਜ਼ ਹੈ, ਤਬਲੇ ਨੇ, ਹਾਰਮੋਨੀਅਮ ਹੈ, ਮੈਂਡੋਲਿਨ ਹੈ, ਰਬਾਬ ਹੈ, ਟੈਨਰ ਹੈ, ਜਿਹੜੀ ਚੀਜ਼ ਇਹ ਸਾਜ਼ ਨੇ, ਇਹ ਸਾਜ਼ ਪਿੱਛੇ ਰਹਿ ਜਾਂਦੇ ਨੇ। ਇਹ ਸੰਗੀਤ ਦਾ ਰਸ ਹੈ। ਸੰਗਤ ਵਿੱਚ ਵਾਲੇ ਤਾਂ ਸੰਗੀਤ ਧੌਣ ਮਾਰਦੇ ਨੇ, ਜੋ ਢੋਲਕੀ ਵੱਜਦੀ, ਚਿਮਟਾ, ਤਬਲਾ ਐ ਧੌਣ ਧੌਣ ਮਾਰਦੇ ਨੇ, ਉਹ ਸੰਗੀਤ ਦਾ ਰਸ ਹੈ ਪਿਆਰਿਓ, ਉਹ ਨਾਮ ਦਾ ਰਸ ਨਹੀਂ ਹੈ। ਔਰ ਕੋਸ਼ਿਸ਼ ਕੀਤੀ ਜਾਂਦੀ ਹੈ ਇਹਨਾਂ ਵੱਲੋਂ ਵੀ ਪੰਜ ਛੇ ਚਿਮਟੇ ਹੋ ਜਾਣ, ਦੋ ਢੋਲਕਾਂ, ਢੱਡ ਹੋ ਜਾਵੇ ਵਿੱਚ ਅਲਗੋਜ਼। ਮੈਂ ਦੇਖਿਆ ਅਲਗੋਜੇ ਵੱਜ ਰਹੇ ਕੀਰਤਨ 'ਚ, ਅਲਗੋਜੇ ਵੱਜ ਰਹੇ ਨੇ ਕੀਰਤਨ ਵਿੱਚ, ਵੀ ਕਿਸੇ ਤਰੀਕੇ ਨਾਲ ਸੰਗਤ ਝੂਮੇ ਬਸ। ਅਸੀਂ ਕਿਹਾ ਸੰਗਤ ਝੂਮਣ ਲੱਗ ਗਈ ਜੀ, ਸੰਗਤਾਂ ਸਿਰ ਮਾਰ ਰਹੀਆਂ ਸੀ ਜਦੋਂ ਕੀਰਤਨ ਹੋ ਰਿਹਾ ਸੀ। ਠੀਕ ਹੈ, ਸੰਗੀਤ ਦਾ ਆਸਰਾ ਲਿਆ ਜਾਂਦਾ ਪਹਿਲਾਂ ਪਹਿਲਾਂ, ਪਰ ਸਾਰੇ ਆਸਰੇ ਛੱਡ ਕੇ ਬਿਲਕੁਲ ਅਨਾਥ ਹੋਣਾ ਪੈਂਦਾ ਹੈ, ਅਨਾਥ। ਇਹ ਸਾਜ਼ਾਂ ਵਾਜਾਂ ਦੇ ਆਸਰੇ ਛੱਡ ਕੇ ਅਨਾਥ ਹੋਣਾ ਪੈਂਦਾ। ਸੰਤ ਮਹਾਂਪੁਰਸ਼ ਕੀਰਤਨ ਕਰਿਆ ਕਰਦੇ, ਉਹ ਸੰਗਤਾਂ ਵਾਸਤੇ ਸਾਜ਼ ਵਰਤਦੇ ਨੇ, ਆਪਣੇ ਵਾਸਤੇ ਸਾਜ਼ ਨਹੀਂ ਵਰਤਦੇ ਸੰਤ। ਸੰਤਾਂ ਮਿਲ ਚੁੱਕੇ ਨੇ, ਸੰਤਾਂ ਸ਼ਬਦ ਵਿੱਚ ਮਿਲ ਚੁੱਕੇ ਨੇ, ਉਹ ਆਪਣੇ ਵਾਸਤੇ ਸਾਜ਼ ਨਹੀਂ ਵਰਤਦੇ, ਉਹ ਸੰਗਤ ਦੀ ਰੁਚੀ ਨੂੰ, ਸੰਗਤ ਦੇ ਮਨ ਨੂੰ ਇਕਾਗਰ ਕਰਨ ਵਾਸਤੇ ਸਾਜ਼ਾਂ ਦਾ ਸਹਾਰਾ ਲਿਆ ਕਰਦੇ ਸੀ। ਢੋਲਕੀ ਚਿਮਟਾ ਵੱਜਿਆ ਕਰਦਾ ਸੰਤਾਂ ਨਾਲ, ਇਹ ਰਾੜਾ ਸਾਹਿਬ ਸੰਪਰਦਾ, ਹਾਰਮੋਨੀਅਮ, ਕਿਉਂਕਿ ਸਾਡਾ ਮਨ ਸੰਗੀਤ ਦਾ ਆਸ਼ਿਕ ਹੈ ਤੇ ਸੰਤਾਂ ਨੂੰ ਪਤਾ ਹੈ ਵੀ ਇਹ ਸੰਗੀਤ ਨਾਲ ਜੇ ਗੁਰਬਾਣੀ ਜੋੜ ਕੇ ਮਾਰੀ ਜਾਵੇ, ਇਹਨਾਂ ਵੱਲ ਸਿੱਟੀ ਜਾਵੇ ਤਾਂ ਇਹ ਪਕੜ ਸਕਦੇ ਆ, ਇਹਨਾਂ ਦੇ ਅੰਦਰ ਵਸ ਸਕਦੀ ਹੈ, ਕਿਉਂਕਿ ਸੰਗੀਤ ਅੰਦਰ ਜਾਂਦਾ ਸਾਡੇ ਨਾਲ, ਗੁਰਬਾਣੀ ਵੀ ਅੰਦਰ ਚਲੀ ਜਾਊਗੀ। ਸੰਤਾਂ ਨੂੰ ਲੋੜ ਨਹੀਂ ਹੋਇਆ ਕਰਦੀ ਸੰਗੀਤ ਦੀ, ਪਰ ਸੰਗਤਾਂ ਦੇ ਭਲੇ ਵਾਸਤੇ ਸਾਡੀ ਰੁਚੀ ਨੂੰ ਵੇਖ ਕੇ ਵੀ ਹਾਂ ਵੀ ਇਹਨਾਂ ਨੂੰ ਕਿਸੇ ਨੂੰ ਤਬਲਾ ਅੱਛਾ ਲੱਗਦਾ, ਕਿਸੇ ਨੂੰ ਢੋਲਕ ਅੱਛੀ ਲੱਗਦੀ, ਚਮਟੇ ਵੱਜਦੇ ਵਧੀਆ ਲੱਗਦੇ ਆ ਕਿਸੇ ਨੂੰ, ਉਹ ਇਸ ਤਰੀਕੇ ਨਾਲ ਮਾਹੌਲ ਵਧੀਆ ਬਣ ਜਾਂਦਾ ਇਕਾਗਰਤਾ ਦਾ। ਤਾਂ ਫਿਰ ਉਹਦੇ ਵਿੱਚ ਗੁਰਬਾਣੀ ਜਦੋਂ ਸੁਣਦਾ ਇਹ ਇਕਾਗਰਤਾ ਨਾਲ ਤੇ ਇਹਦਾ ਫਾਇਦਾ ਹੋ ਜਾਂਦਾ। ਇਸ ਕਰਕੇ ਸੰਗੀਤ ਦਾ ਆਨੰਦ ਵਧੀਆ ਹੈ, ਪਰ ਜਿਹੜਾ ਉੱਤਮ ਸੰਗੀਤ ਹੈ, ਜਿਹੜਾ ਪੰਚ ਸ਼ਬਦ ਹੈ, ਉੱਤਮ ਸ਼ਬਦ ਹੈ, ਉਹ ਸ਼ਬਦ ਦਾ ਜਿਹੜਾ ਆਨੰਦ ਹੈ ਉਹ ਮਹਾ ਆਨੰਦ ਹੈ। ਉਹ ਸ਼ਬਦ ਦਾ ਆਨੰਦ ਜਿਹਨੂੰ ਆ ਗਿਆ, ਉਹਦੇ ਸਾਰੇ ਬੰਧਨ ਟੁੱਟ ਜਾਂਦੇ, ਜਾਂ ਐਂ ਕਹਿ ਲਓ ਸਾਰੇ ਬੰਧਨ ਤੋੜਨ ਤੋਂ ਬਾਅਦ ਉਹ ਆਨੰਦ ਆਉਂਦਾ। ਜੇ ਕਿਸੇ ਤੇ ਕਿਰਪਾ ਬਖਸ਼ ਹੋ ਜਾਵੇ, ਉਹਨੂੰ ਅਚਾਨਕ ਉਹ ਸ਼ਬਦ ਸੁਣ ਜਾਵੇ, ਕੋਈ ਸੰਤ ਕਿਰਪਾ ਕਰਕੇ ਬਖਸ਼ਿਸ਼ ਕਰਕੇ ਸੁਣਾ ਦੇਵੇ ਉਹਨੂੰ, ਤਾਂ ਉਹ ਸ਼ਬਦ ਸੁਣਨ ਤੋਂ ਬਾਅਦ ਉਹਦੇ ਸਾਰੇ ਬੰਧਨ ਟੁੱਟ ਜਾਂਦੇ ਨੇ, ਆਪਣੇ ਆਪ ਤੜਾ ਤੜਾ ਟੁੱਟ ਜਾਂਦੇ ਨੇ, ਉਹਨੂੰ ਤੋੜਨੇ ਨਹੀਂ ਪੈਂਦੇ। ਕਿਉਂ? ਉਸ ਸ਼ਬਦ ਦਾ ਆਨੰਦ ਹੀ ਬਾਹਲਾ ਵਧੀਆ।
ਇਹਦਾ ਮਨ ਹੀ ਨਹੀਂ ਕਰਦਾ ਹੋਰ ਪਾਸੇ ਜਾਣ ਨੂੰ, ਕਹਿੰਦਾ ਮੈਨੂੰ ਉਹੀ ਚੀਜ਼ ਚਾਹੀਦੀ ਹੈ, ਉਹੀ ਚੀਜ਼ ਚਾਹੀਦੀ ਹੈ। ਜਿਵੇਂ ਆਹ ਨਸ਼ੇੜੀ ਲਾਉਂਦੇ ਨੇ ਨਾ, ਨਸ਼ਾ ਲਾਉਂਦੇ ਨੇ ਆਪਣੇ ਕੋਲੋਂ ਖਵਾ ਕੇ ਕਿਸੇ ਨੂੰ ਵੀ ਖਾ ਕੇ ਦੇਖ, ਤਾਂ ਉਹਦਾ ਜਦੋਂ ਖਾਂਦਾ ਤਾਂ ਉਹ ਅਸਰ ਕਰਦਾ, ਕਹਿੰਦਾ ਤਾਂ ਬਹੁਤ ਵਧੀਆ, ਫਿਰ ਮੰਗਦਾ, ਤਰਲੇ ਕਰਦਾ, ਫਿਰ ਪੈਸਾ ਖਰਚ ਕਰਦਾ, ਸਮਾਨ ਵੇਚਦਾ, ਘਰ ਦਾ ਜ਼ਮੀਨਾਂ ਵੇਚਦਾ, ਉਹ ਤਾਂ ਮਾੜਾ ਹੋ ਗਿਆ ਨਾ। ਇੱਧਰ ਜਿਹੜਾ ਕੁਛ ਵੇਚਣਾ ਨਹੀਂ ਪੈਂਦਾ, ਇੱਧਰ ਵੇਚਣਾ ਪੈਂਦਾ ਮਨ। ਇੱਧਰ ਮਨ ਵੇਚਣਾ ਪੈਂਦਾ ਹੈ। ਮਨ ਵੇਚ ਕੇ ਇਹਦਾ ਇਹ ਕੰਮ ਰਾਸ ਹੁੰਦਾ ਹੈ। ਸੋ ਪਿਆਰਿਓ, ਇਹ ਜਿਹੜੀ ਵਿਚਾਰ ਹੈ ਨਾ, ਇਹਦੇ ਵਿੱਚ ਦਾਸ ਨੇ ਕੋਈ ਸਾਖੀ ਨਹੀਂ ਸੁਣਾਈ, ਕੋਈ ਇਤਿਹਾਸ ਨਹੀਂ ਸੁਣਾਇਆ, ਸਿਰਫ ਮਨ ਦੀ ਅੰਦਰ ਦੀ ਸਿਮਰਨ ਦੀ ਯਾਦ ਦੀ ਗੱਲ ਕੀਤੀ ਹੈ, ਵਿਚਾਰ ਕੀਤੀ ਹੈ। ਜਿਹਨੂੰ ਇਹ ਵਿਚਾਰ ਅੱਛੀ ਲੱਗਣੀ ਸ਼ੁਰੂ ਹੋ ਗਈ, ਉਹਦੇ ਵੱਡੇ ਭਾਗ ਨੇ। ਜਿਹਨੂੰ ਅਜੇ ਇਤਿਹਾਸ, ਸਾਖੀਆਂ, ਗੁਰੂ ਇਤਿਹਾਸ ਅਜੇ ਪਿਆਰਾ ਲੱਗਦਾ, ਉਹ ਅਜੇ ਇੱਕ ਕਦਮ ਪਿੱਛੇ ਹੈ। ਜਿਹੜੇ ਕੱਟੜ ਨੇ ਉਹ ਤਾਂ ਅੱਗੇ ਲੰਘ ਨਹੀਂ ਸਕਦੇ। ਜਿਹੜੇ ਸਿਰਫ ਆਪਣੇ ਗੁਰੂ ਦੀ ਗੱਲ ਕਰਕੇ ਵੀ ਸਾਡੇ ਗੁਰੂ ਨੇ ਇਹ ਕੀਤਾ ਜੀ, ਸਾਡੇ ਸਾਡਾ ਇਹ ਹੈ, ਸਾਡਾ ਧਰਮ ਨੇ ਇਹ ਕੀਤਾ, ਸਾਡਾ ਧਰਮ ਇੰਨਾ ਉੱਚਾ, ਇਹਨੇ ਆਜ਼ਾਦੀ ਦਵਾਈ, ਇਹਨੇ ਉਹ ਕੀਤਾ, ਉਹ ਕੱਟੜ ਨੇ, ਉਹ ਨਹੀਂ ਪਹੁੰਚ ਸਕਦੇ, ਕਦੇ ਨਹੀਂ ਪਹੁੰਚ ਸਕਦੇ। ਕਿਉਂਕਿ ਇਹਦੇ ਵਾਸਤੇ ਕੰਧਾਂ ਤੋੜਨੀਆਂ ਪੈਂਦੀਆਂ ਨੇ ਕੱਟੜਤਾ ਦੀਆਂ। ਕੱਟੜ ਗੱਲ ਕਰੇਗਾ ਆਪਣੇ ਦੀ, ਦੂਜੇ ਨੂੰ ਨਫ਼ਰਤ ਕਰੇਗਾ, ਨਫ਼ਰਤ ਕਰੇਗਾ, ਦੂਜਿਆਂ 'ਚ ਗਲਤੀਆਂ ਕੱਢੇਗਾ, ਦੂਜਿਆਂ ਨੂੰ ਮਾੜਾ ਕਹੇਗਾ। ਜੇ ਕੋਈ ਦੂਜੇ ਦੀ ਗੱਲ ਕਰਦਾ ਉਹਨੂੰ ਕਹੇਗਾ ਤੂੰ ਤਾਂ ਨਾਸਤਕ ਹੈ, ਤੂੰ ਆਪਣੇ ਗੁਰੂ ਦੀ ਗੱਲ ਕਰ ਨਾ, ਉਹ ਨਹੀਂ ਲੰਘ ਸਕਦਾ ਕਦੇ ਵੀ। ਇਹ ਦਰਵਾਜ਼ਾ ਬਹੁਤ ਬਰੀਕ ਹੈ, ਕੀੜੀ ਬਣਨਾ ਪੈਂਦਾ, ਕੀੜੀ ਕੀੜੀ ਤੋਂ ਵੀ ਥੋੜਾ। ਕਬੀਰ ਮੁਖ ਦੁਆਰਾ ਸੰਕਰਾ ਰਾਈ ਦਸਵੇਂ ਭਾਏ, ਰਾਈ ਦੇ ਦਾਣੇ ਤੋਂ ਵੀ ਦਸਵੇਂ ਹਿੱਸੇ ਦਾ ਦਰਵਾਜ਼ਾ ਹੈ। ਮਨ ਤੋਂ ਮੈਗਲ ਹੋਏ ਰਹੇ ਹੋ, ਕਿਉਂ ਨਿਕਸਿਓ ਕਿਉਂ ਕਰ ਜਾਏ। ਇਹ ਹਾਥੀ ਬਣਿਆ ਹੋਇਆ, ਕਿਵੇਂ ਨਿਕਲ ਜਾਏਗਾ? ਇਹ ਹੁੰਦੇ ਨੇ ਕੱਟੜ ਹੁੰਦੇ ਨੇ, ਕੱਟੜੇ ਹਾਥੀ ਹੁੰਦੇ ਨੇ, ਦਿਮਾਗ ਮੋਟਾ, ਸਰੀਰ ਵੱਡਾ, ਨਹੀਂ ਨਿਕਲ ਸਕਦੇ। ਕੀੜੀ ਬਣਨਾ ਪੈਂਦਾ, ਬਹੁਤ ਕੀੜੀ ਬਣਨਾ ਪੈਂਦਾ। ਬਰੀਕ ਬੁੱਧੀ, ਵਿਵੇਕ ਬੁੱਧੀ ਮਿਲ ਗਈ ਤਾਂ ਫਿਰ ਉਸ ਵਿਵੇਕ ਬੁੱਧੀ ਨਾਲ ਇਹ ਉਸ ਸੱਤ ਨੂੰ ਪਛਾਣ ਕੇ ਝੂਠ ਨੂੰ ਛੱਡ ਦਿੰਦਾ। ਵਿਵੇਕ ਕਹਿੰਦੇ ਉਹਨੂੰ ਨੇ।
ਵਿਵੇਕ ਬੁੱਧੀ ਕਹਿੰਦੇ ਉਹਨੂੰ ਨੇ ਜਿਹੜੀ ਝੂਠ ਨੂੰ ਛੱਡ ਦੇਵੇ ਤੇ ਸੱਚ ਨੂੰ ਅਪਣਾ ਲਵੇ, ਫੇਰ ਜਾ ਕੇ ਕਿਤੇ ਇਹਨੂੰ ਉਹ ਆਨੰਦ ਆ ਸਕਦਾ ਜਿਹਦੀ ਜਿਸ ਆਨੰਦ ਦੀ ਗੱਲ ਗੁਰੂ ਗ੍ਰੰਥ ਸਾਹਿਬ 'ਚ ਕੀਤੀ ਹੈ, ਜਿਹੜਾ ਆਨੰਦ ਗੁਰੂ ਨਾਨਕ ਮਹਾਰਾਜ ਮਾਣਦੇ ਰਹੇ ਨੇ, ਜਿਹੜਾ ਆਨੰਦ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਸ਼ੀਸ਼ ਕਟਾ ਕੇ ਮਾਣਦੇ ਨੇ, ਜਿਹੜਾ ਆਨੰਦ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬਹਿ ਕੇ ਮਾਣਦੇ, ਜਿਹੜਾ ਆਨੰਦ ਭਾਈ ਮਤੀ ਦਾਸ ਆਰਾ ਚਲਾ ਕੇ ਮਾਣਦਾ, ਜਿਹੜਾ ਆਨੰਦ ਭਾਈ ਸਤੀ ਦਾਸ, ਭਾਈ ਦਿਆਲਾ ਉਹ ਸ਼ਹੀਦੀ ਚ ਆਨੰਦ ਮਾਣਦੇ ਨੇ, ਉਹ ਆਨੰਦ ਤਾਂ ਆਉਣਾ ਜੇਕਰ ਇਹ ਦੁਨਿਆਵੀ ਮੌਤ ਮਰ ਜਾਏਗਾ, ਫਿਰ ਉਹ ਸ਼ਬਦ ਸ਼ਬਦ ਮਰਦਾ ਨਹੀਂ ਹੈ, ਸਰੀਰ ਨੇ ਰਹਿਣਾ ਨਹੀਂ ਹੈ। ਉਹ ਆਨੰਦ ਹੈ, ਉਹ ਆਨੰਦ ਆਏਗਾ ਜਦੋਂ ਇਹ ਜੁਗਤੀ ਨਾਲ ਰਸ ਰੂਪ ਹੋ ਕੇ, ਪਿਆਰ ਰੂਪ ਹੋ ਕੇ ਉਹਨੂੰ ਯਾਦ ਕਰੇਗਾ। ਮਾਲਾ ਤਾਂ ਪਹਿਲਾ ਪਹਿਲੀ ਕਲਾਸ ਹੈ, ਉਸ ਤੋਂ ਅੱਗੇ ਬੜਾ ਕੁਛ ਹੈ। ਇਸ ਕਰਕੇ ਜੁੜੇ ਰਹੋ, ਸੰਗਤ ਕਰੋ। ਕੋਈ ਸਾਧੂ ਮਹਾਂਪੁਰਸ਼ ਵਧੀਆ ਹੈ, ਅੱਛੀ ਬਿਰਤੀ ਵਾਲਾ ਹੈ, ਕਰਨੀ ਕਮਾਈ ਵਾਲਾ ਹੈ, ਉਹਦੀ ਸੰਗਤ ਕਰੋ, ਸਮਾਂ ਖਰਾਬ ਨਾ ਕਰੋ। ਮੈਂ ਵਾਰ-ਵਾਰ ਕਹਿੰਦਾ ਕਿ ਇਤਿਹਾਸ ਸੁਣ ਕੇ ਕੱਟੜਤਾ ਆਉਂਦੀ ਹੈ, ਕੱਲਾ ਇਤਿਹਾਸ ਲੰਘਾ ਨਹੀਂ ਸਕਦਾ। ਇਤਿਹਾਸ ਸਿਰਫ ਔਰ ਸਿਰਫ ਗੁਰਬਾਣੀ ਨਾਲ ਜਿੱਥੇ ਮਿਲ ਮੇਲ ਖਾਂਦਾ ਹੈ, ਜਿੱਥੇ ਇਤਿਹਾਸ 'ਚ ਏਕਤਾ ਆਉਂਦੀ ਹੈ, ਜਿੱਥੇ ਸਭ ਦੀ ਗੱਲ ਕੀਤੀ ਜਾਂਦੀ, ਸਭ ਦੀ ਗੱਲ ਕੀਤੀ ਗੁਰੂ ਨੇ, ਓਨਾ ਕੁ ਤਾਂ ਮਿਲਦਾ। ਜਦੋਂ ਇਹ ਦੋਸ਼ ਕਰਦੇ ਨੇ ਦੂਜਿਆਂ ਤੇ, ਉਹਨਾਂ ਨੇ ਆਹ ਕਰਤਾ, ਸਾਡਾ ਆਹ ਕਰਤਾ, ਨਿੰਦਿਆ ਕਰਦੇ ਨੇ, ਉਹ ਉੱਥੇ ਆ ਕੇ ਫਿਰ ਇਹ ਗੁਰੂ ਨਾਨਕ ਦਾ ਜਿਹੜਾ ਮਿਸ਼ਨ ਹੈ ਉਹ ਤੋਂ ਪਿੱਛੇ ਹਟ ਜਾਂਦੇ ਨੇ। ਸੋ ਇਸ ਕਰਕੇ ਪਿਆਰਿਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਮੈਨੂੰ ਪਤਾ ਹੈ ਕਿ ਇਹ ਜੋ ਵੀਡੀਓ ਬਣ ਰਹੀਆਂ ਨੇ ਬਹੁਤ ਘੱਟ ਸੁਣਦੇ ਨੇ, ਕਿਉਂ ਰੁਚੀ ਨਹੀਂ ਹੈ। ਜੇ ਆਪ ਤੁਸੀਂ ਨਹੀਂ ਸੁਣਨੀ ਹੁੰਦੀ ਕਈ ਵਾਰੀ, ਤਾਂ ਅੱਗੇ ਕਿਸੇ ਦੇਖਿਆ ਵੀ ਕਿਸੇ ਨੂੰ ਕੋਈ ਇਸ਼ਕ ਹੈ ਇਸ ਚੀਜ਼ ਦਾ, ਉਹਨੂੰ ਸ਼ੇਅਰ ਕਰ ਦਿਓ, ਇਹਦਾ ਭਲਾ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।